ਦਵਾਈ ਲੈ ਕੇ ਤੇ ਵਾਪਸ ਆਉਂਦਾ ਤੇ ਨਾਲ ਪਿੱਛੋਂ ਦੀ ਮਿਲ ਕੇ ਤੇ ਵਾਲੀ ਖਿੱਚ ਲਈ ਮੇਰੀ।
ਇਹ ਮੇਰੇ ਮਦਰ ਫਾਦਰ ਸਾਹਿਬ ਦੋਨੇ ਜਣੇ ਲੋਹੀਆਂ ਤੋਂ ਆ ਰਹੇ ਸੀਗੇ। ਆਂਦੇ ਆਂਦੇ ਇੱਕ ਮੁੰਡਾ ਮੂੰਹ ਲਪੇਟਿਆ ਹੋਇਆ ਵਾ, ਪੀਲੇ ਰੰਗ ਦੀ ਉਹਨਾਂ ਟੀ-ਸ਼ਰਟ ਪਾਈ ਹੋਈ ਸੀਗੀ। ਨਾਲ ਲਾ ਕੇ ਬਿਲਕੁਲ ਇਹਨਾਂ ਦੀ ਵਾਲੀ ਖੁੱਚੀ ਆ, ਖਿੱਚਦੇ ਸਾਰ ਹੀ ਇਹ ਡਿੱਗ ਗਏ ਨੇ। ਡਿੱਗਣ ਦੇ ਨਾਲ ਇੱਕ ਤੇ ਇਹਨਾਂ ਦੀ ਬਾਂਹ ਮੋਢਾ ਫ੍ਰੈਕਚਰ ਹੋ ਗਿਆ ਜੀ ਤੇ ਨੱਕ ਦਾ ਨਹੀਂ ਕਾਫੀ ਖੂਨ ਨਿਕਲਿਆ।
ਜਦੋਂ ਸਾਡੇ ਕੋਲ ਆਏ, ਉਹਨਾਂ ਦੇ ਮਲਟੀਪਲ ਇੰਜਰੀਜ਼ ਸੀਗੀਆਂ ਤੇ ਉਹਨਾਂ ਦੀ ਹਿਸਟਰੀ ਦੇ ਮੁਤਾਬਕ ਉਹ ਕਹਿ ਰਹੇ ਨੇ ਕਿ ਉਹਨਾਂ ਕੋਲੋਂ ਵਾਲੀ ਖੋਹ ਕੇ ਤੇ ਉਹਨਾਂ ਨੂੰ ਬਾਈਕ ਤੋਂ ਗਿਰਾ ਦਿੱਤਾ ਹੈ ਤੇ ਇਸ ਟਾਈਮ ਉਹਨਾਂ ਦੇ ਇੱਕ ਫ੍ਰੈਕਚਰ ਵੀ ਹੈ ਬਾਂਹ ਤੇ।
ਅਸੀਂ ਸੁਲਤਾਨਪੁਰ ਦੇ ਰਹਿਣ ਵਾਲੇ, ਰੂਪ ਰਾਣੀ।
ਕੀ ਘਟਨਾ ਹੋਈ ਹੈ ਮਾਤਾ ਜੀ?
ਅਸੀਂ ਦਵਾਈ ਲੈਣ ਗਏ ਸੀ, ਡਾਕਟਰ ਨੇ 3 ਵਜੇ ਮਿਲਣਾ ਸੀ, ਅਸੀਂ ਲੈਣ ਗਏ ਦਵਾਈ। ਦਵਾਈ ਲੈ ਕੇ ਤੇ ਵਾਪਸ ਆਉਂਦਾ ਤੇ ਨਾਲ ਪਿੱਛੋਂ ਦੀ ਮਿਲ ਕੇ ਤੇ ਵਾਲੀ ਖਿੱਚ ਲਈ ਮੇਰੀ।
ਕਿੱਥੋਂ ਕਿੱਥੇ ਆ ਰਹੇ ਸੀ?
ਲੋਹੀਆਂ ਤੋਂ।
ਲੋਹੀਆਂ ਤੋਂ ਸੁਲਤਾਨਪੁਰ ਆ ਰਹੇ ਸੀ?
ਹਾਂਜੀ।
ਤੇ ਕਿੱਥੇ ਕੁ ਕਰਕੇ ਲੁੱਟਣ ਗਈ ਤੁਹਾਡੇ ਘਰ?
ਉਹ ਸਾਡੇ ਉੱਥੇ ਜਿੱਥੇ ਚੌਂਕ ਨਹੀਂ ਹੁੰਦਾ, ਉਹ ਹੀ ਭੱਠੇ ਦੇ ਕੋਲ ਪਰਲੇ ਬੰਨੇ ਪਰਾਂ।
ਇਹ ਮੇਰੇ ਮਦਰ ਫਾਦਰ ਸਾਹਿਬ ਦੋਨੇ ਜਣੇ ਲੋਹੀਆਂ ਤੋਂ ਆ ਰਹੇ ਸੀਗੇ। ਆਂਦੇ ਆਂਦੇ ਇੱਕ ਮੁੰਡਾ ਮੂੰਹ ਲਪੇਟਿਆ ਹੋਇਆ ਵਾ, ਪੀਲੇ ਰੰਗ ਦੀ ਉਹਨਾਂ ਟੀ-ਸ਼ਰਟ ਪਾਈ ਹੋਈ ਸੀਗੀ। ਨਾਲ ਲਾ ਕੇ ਬਿਲਕੁਲ ਇਹਨਾਂ ਦੀ ਵਾਲੀ ਖੁੱਚੀ ਆ, ਖਿੱਚਦੇ ਸਾਰ ਹੀ ਇਹ ਡਿੱਗ ਗਏ ਨੇ। ਡਿੱਗਣ ਦੇ ਨਾਲ ਇੱਕ ਤੇ ਇਹਨਾਂ ਦੀ ਬਾਂਹ ਮੋਢਾ ਫ੍ਰੈਕਚਰ ਹੋ ਗਿਆ ਜੀ ਤੇ ਨੱਕ ਦਾ ਨਹੀਂ ਕਾਫੀ ਖੂਨ ਨਿਕਲਿਆ ਵਾ।
ਬਹੁਤ ਜ਼ਿਆਦਾ ਉੱਥੇ ਬੜੀ ਢੇਰੀ ਲੱਗੀ ਆ।
ਸੱਟਾਂ ਲੱਗੀਆਂ ਕਾਫੀ?
ਹਾਂਜੀ, ਸੱਟਾਂ ਲੱਗੀਆਂ ਜੀ।
ਇਹ ਕਿੱਥੇ ਕੁ ਵਾਪਰੀ ਘਟਨਾ ਸਾਰੀ?
ਇਹ ਸਰ ਆਪਣੇ ਭੱਠੇ ਤੋਂ ਅੱਗੇ ਨਾ ਬਾਬੇ ਜਗ੍ਹਾ ਵਾ ਖੁੱਲੀ ਜੀ, ਉੱਥੇ ਲੱਗ ਗਏ ਜੀ।
ਹੁਣ ਕੀ ਮੰਗ ਕਰਨੀ ਚਾਹੁੰਦੇ ਆ?
ਮੰਗ ਇਹੀ ਕਰਦੇ ਕਿ ਇਹਨਾਂ ਨੂੰ ਫੰਦਾ ਪਾਇਆ ਜਾਵੇ ਲੁੱਟ ਖੋਹ ਤੋਂ ਤੇ ਸਾਡੇ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਸਾਡੇ ਵੱਲੋਂ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਰ ਤਕਰੀਬਨ 3 3:30 ਵਜੇ ਦੀ ਘਟਨਾ ਜੀ।
ਮਤਲਬ ਦਿਨ ਦਿਹਾੜੇ ਦੀ ਘਟਨਾ?
ਹਾਂਜੀ, ਦਿਨ ਦਿਹਾੜੇ ਜੀ।
ਹਾਂਜੀ, ਮੇਰਾ ਨਾਮ ਡਾਕਟਰ ਮਨਦੀਪ ਕੌਰ ਹੈ। ਸਾਡੇ ਕੋਲ ਇੱਕ ਮਰੀਜ਼ ਆਇਆ ਸਨੈਚਿੰਗ ਦੇ ਕੇਸ ਨਾਲ ਤੇ ਉਹਨਾਂ ਜਦੋਂ ਸਾਡੇ ਕੋਲ ਆਏ, ਉਹਨਾਂ ਦੇ ਮਲਟੀਪਲ ਇੰਜਰੀਜ਼ ਸੀਗੀਆਂ ਤੇ ਉਹਨਾਂ ਦੀ ਹਿਸਟਰੀ ਦੇ ਮੁਤਾਬਕ ਉਹ ਕਹਿ ਰਹੇ ਨੇ ਕਿ ਉਹਨਾਂ ਕੋਲੋਂ ਵਾਲੀ ਖੋਹ ਕੇ ਤੇ ਉਹਨਾਂ ਨੂੰ ਬਾਈਕ ਤੋਂ ਗਿਰਾ ਦਿੱਤਾ ਹੈ ਤੇ ਇਸ ਟਾਈਮ ਉਹਨਾਂ ਦੇ ਇੱਕ ਫ੍ਰੈਕਚਰ ਵੀ ਹੈ ਬਾਂਹ ਤੇ। ਤੇ ਹੁਣ ਸਾਡੇ ਕੋਲ ਇਸ ਟਾਈਮ ਜੇਰੇ ਇਲਾਜ ਨੇ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਇਸ ਬਾਰੇ।